ਤੁਹਾਨੂੰ ਆਪਾਂ ਵੋਟਾਂ ਵੀ ਪਾਵਾਂਗੇ, ਫੁੱਲ ਸਪੋਰਟ ਕਰਾਂਗੇ। ਜਿੱਥੇ ਸਾਡੀ ਤੁਹਾਨੂੰ ਲੋੜ ਪਏਗੀ, ਆਪਾਂ ਤੁਹਾਡੇ ਨਾਲ ਆਲਵੇਜ਼। ਸਾਡੇ ਤੇ ਹੀ ਹੈ।
ਠੀਕ ਹੈ।
ਤਬਦੀਲ ਕਰਨੀ।
ਬਾਕੀ ਆਪਣਾ ਹਲਕੇ ਜਾਓ ਆਪਣੇ ਸਾਡੇ। ਸਰ, ਬਣਾਓ ਪ੍ਰੋਗਰਾਮ ਸੰਡੇ ਦਾ, ਫਿਰ ਮੈਂ ਮਿਲਵਾ ਦਿੰਦਾ ਉਹ ਸਾਰੇ, ਠੀਕ ਹੈ? ਗਾਰਡਨ ਇਨਕਲੇਵ ਅੰਦਰ ਵੜਦੇ ਸਾਰ ਹੀ ਉੱਥੇ ਭਵਨ ਆ ਜਾਂਦਾ ਨਾ, ਭਵਨ ਦੀ ਬੈਕ ਤੇ।
ਅੱਛਾ, ਨਿਰੰਕਾਰੀ ਭਵਨ ਬੈਕ ਸਾਈਡ।
ਹਾਂ, ਉੱਥੇ ਬਲਵਿੰਦਰ ਸਿੰਘ।
ਨਿਰੰਕਾਰੀ ਕਲੋਨੀ।
ਹਾਂਜੀ, ਹਾਂਜੀ। ਚਲੋ ਵਧੀਆ ਫਿਰ। ਤੁਸੀਂ ਕਿੱਥੇ ਅੱਗੇ?
ਮੇਰੇ ਖਾਨਪੁਰ ਪਿੰਡ ਦੀ ਮਾਰਕੀਟ ਨਹੀਂ, ਦੁਕਾਨਾਂ ਜਿਹੜੀਆਂ ਬੋਰਡ ਥੱਲੇ।
ਹਾਂਜੀ, ਮਿਲਾਂਗੇ ਫਿਰ।
ਠੀਕ ਹੈ ਜੀ, ਫਿਰ ਆਪਾਂ ਇਕੱਠੇ ਹੋ ਗਏ।
ਚਲੋ, ਬਹੁਤ ਵਧੀਆ।
ਮੈਂ ਨਿਊ ਅੰਮ੍ਰਿਤਸਰ।
ਹਾਂਜੀ, ਮੇਰਾ ਨਾਮ ਹਰਵਿੰਦਰ ਸਿੰਘ ਚੌਹਾਨ ਐਡਵੋਕੇਟ। ਮੈਂ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਵਿੱਚ ਸਾਲ 1990 ਤੋਂ ਪ੍ਰੈਕਟਿਸ ਕਰ ਰਿਹਾ ਔਰ ਮੈਂ ਮੈਡਮ ਨਰਿੰਦਰ ਕੌਰ, ਜਿਹੜੇ ਸਾਡੇ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਸਬੰਧ ਵਿੱਚ ਕੁਛ ਮੈਂ ਆਮ ਜਨਤਾ ਨੂੰ ਦੱਸਣਾ ਚਾਹੁੰਦਾ ਵੀ ਇੱਕ ਪੜ੍ਹੀ ਲਿਖੀ ਕੌਮ ਹੈ ਮੈਡਮ, ਕਾਫੀ ਹਾਈਲੀ ਕੁਆਲੀਫਾਈਡ ਨੇ ਔਰ ਪਿਛਲੇ 10-15 ਸਾਲ ਤੋਂ ਅੰਮ੍ਰਿਤਸਰ ਬਾਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ, ਗਰੀਬਾਂ ਦੇ ਕੇਸ ਮੁਫਤ ਕਰ ਰਹੇ ਨੇ ਔਰ ਜਿਹੜਾ ਵੀ ਇਨਸਾਨ ਇਹਨਾਂ ਦੇ ਕੋਲ ਚੱਲ ਕੇ ਆਉਂਦਾ, ਉਹਨੂੰ ਅੱਛੀ ਸਲਾਹ ਦਿੰਦੇ ਨੇ। ਪਹਿਲਾਂ ਵੀ ਐਗਜ਼ੈਕਟਿਵ ਮੈਂਬਰ ਸਾਡੇ ਬਾਰ ਦੇ ਰਹਿ ਚੁੱਕੇ ਨੇ ਔਰ ਇਸ ਵੇਲੇ ਮੌਜੂਦਾ ਐਗਜ਼ੈਕਟਿਵ ਮੈਂਬਰ ਹੈਗੇ ਨੇ। ਕਿਉਂਕਿ ਇਹ ਪੜ੍ਹੇ ਲਿਖੇ ਨੇ, ਇਹਨਾਂ ਦੀ ਜਿਹੜੀ ਗਰਾਸ ਰੂਟ ਹੈਗੀ ਹੈ, ਜਿਹੜਾ ਰੂਟਸ ਨੇ ਅੰਮ੍ਰਿਤਸਰ ਤੱਕ, ਅੰਮ੍ਰਿਤਸਰ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਦਾ ਪਰਿਵਾਰ ਸਾਰਾ ਅੰਮ੍ਰਿਤਸਰ ਦੇ ਵਿੱਚ ਹੈਗਾ ਹੈ ਔਰ ਕਿਉਂਕਿ ਇਹ ਆਮ ਜਨਤਾ ਦੇ ਵਿੱਚ ਵਿਚਰਦੇ ਨੇ, ਆਮ ਲੋਕਾਂ ਦੇ ਕੇਸ ਹੱਲ ਕਰਦੇ ਨੇ, ਇਸ ਕਰਕੇ ਇਹਨਾਂ ਨੂੰ ਜ਼ਮੀਨੀ ਹਰਕਤ ਤੋਂ ਪਤਾ ਹੈਗਾ ਹੈ ਵੀ ਲੋਕਾਂ ਦੀਆਂ ਮੁਸ਼ਕਲਾਵਾਂ ਕੀ ਹੈਗੀਆਂ ਨੇ। ਅੰਮ੍ਰਿਤਸਰ ਸ਼ਹਿਰ ਜਿਹੜਾ ਸਾਡਾ ਪਵਿੱਤਰ ਸ਼ਹਿਰ ਮੰਨਿਆ ਗਿਆ ਹੈ, ਉਹਦੇ ਇਹ ਵਸਨੀਕ ਨੇ ਔਰ ਜਿੱਥੇ ਬਹੁਤ ਸਾਰੀਆਂ ਸਹੂਲਤਾਂ ਦੀ ਅੱਜ ਵੀ ਹਜੇ ਕਮੀ ਹੈ।
ਔਰ ਜਿਸ ਤਰ੍ਹਾਂ ਮੈਡਮ ਪਹਿਲਾਂ ਕਾਫੀ ਵਾਰ ਕਹਿ ਚੁੱਕੇ ਨੇ ਵੀ ਮੈਂ ਅੰਮ੍ਰਿਤਸਰ ਨੂੰ ਇੱਕ ਸਵਿਟਜ਼ਰਲੈਂਡ ਦੀ ਤਰ੍ਹਾਂ ਸਾਫ਼ ਸੁਥਰਾ ਔਰ ਹਰ ਪੱਖੋਂ ਵਧੀਆ ਬਣਾਉਣਾ ਹੈ, ਹਰ ਸਹੂਲਤਾਂ ਦੇਣੀਆਂ ਨੇ। ਉਸ ਸੰਬੰਧ ਦੇ ਵਿੱਚ ਮੈਂ ਪੁਰਜੋਰ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਪੜ੍ਹੀ ਲਿਖੀ ਕੌਮ ਹੈ ਔਰ ਅੰਮ੍ਰਿਤਸਰ ਨਾਲ ਰਿਲੇਟਡ ਨੇ, ਇਹ ਨਹੀਂ ਗਾ ਵੀ ਕਿਸੇ ਬਾਹਰਲੇ ਸ਼ਹਿਰ 'ਚੋਂ ਆ ਕੇ ਉਹ ਇਲੈਕਸ਼ਨ ਲੜ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀਆਂ ਰੂਟਸ ਹੈਗੀਆਂ ਨੇ ਔਰ ਇਹਨਾਂ ਨੂੰ ਅਸੀਂ ਕਾਮਯਾਬ ਕਾਮਯਾਬ ਕਰੀਏ ਤਾਂ ਕਿ ਇਹ ਸਾਡੇ ਅੰਮ੍ਰਿਤਸਰ ਦੀ ਨੁਹਾਰ ਬਦਲ ਸਕਣ।
ਸਾਨੂੰ ਅੱਗੇ ਪਤਾ ਲੱਗਾ ਕਿ ਮੈਡਮ ਜਿਹੜੇ ਆ ਸੋਸ਼ਲ ਵਰਕਿੰਗ ਕਰਦੇ ਰਹੇ ਨੇ, ਤੇ ਕਿੰਨੇ ਕੁ ਸਾਲ ਤੋਂ ਇਹ ਜਿਹੜੇ ਆ ਮਤਲਬ ਐਕਟੀਵਿਟੀ ਕਰ ਰਹੇ
ਤਕਰੀਬਨ ਪਿਛਲੇ 15 ਸਾਲ ਤੋਂ ਮੈਂ ਦੇਖ ਰਿਹਾ ਇਹਨਾਂ ਨੂੰ ਜੀ। ਕਈ ਵਾਰੀ ਮੈਂ ਇਹਨਾਂ ਦੇ ਚੈਂਬਰ 'ਚ ਜਾਂਦਾ, ਇਹਨਾਂ ਦੇ ਕੋਲ ਲੋਕੀ ਸਲਾਹ ਲੈਣ ਆਉਂਦੇ ਨੇ, ਕਈ ਵਾਰੀ ਇਹ ਮੇਰੇ ਕੋਲ ਸਲਾਹ ਲੈਣ ਆ ਜਾਂਦੇ ਨੇ ਔਰ ਕਈ ਵਾਰੀ ਇਹ ਇੱਥੋਂ ਤੱਕ ਹੁੰਦਾ ਵੀ ਇਹ ਗਰੀਬਾਂ ਵਾਸਤੇ ਆਪਣੀ ਪਾਕਟ 'ਚੋਂ ਪੈਸੇ ਖਰਚ ਕੇ ਕੋਈ ਟਾਈਪ ਦਾ ਕੰਮ ਜਾਂ ਕੁਛ, ਤੇ ਇਹਨਾਂ ਨੂੰ ਪੈਸੇ ਦਾ ਲਾਲਚ ਕੋਈ ਨਹੀਂ ਹੈਗਾ ਔਰ ਲੋਕਾਂ ਦੀ ਇਹ ਬਹੁਤ ਜ਼ਿਆਦਾ ਮਦਦ ਕਰਦੇ ਨੇ ਜੀ। ਔਰ ਮੈਂ ਕਿਉਂਕਿ ਇਹ ਸਾਡੇ ਅੰਮ੍ਰਿਤਸਰ ਦੇ ਵਸਨੀਕ ਨੇ, ਇਹਨਾਂ ਦਾ ਜਿਹੜੀਆਂ ਰੂਟਸ ਨੇ ਡੀਪ ਰੂਟਡ ਅੰਮ੍ਰਿਤਸਰ ਨਾਲ ਹੈਗੀਆਂ ਨੇ ਔਰ ਇਹ ਹਰ ਵੇਲੇ ਅਵੇਲੇਬਲ ਹੋਣਗੇ ਸਾਡੀ ਅੰਮ੍ਰਿਤਸਰ ਦੀ ਜਨਤਾ ਵਾਸਤੇ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਮ ਜਨਤਾ ਪਾਰਟੀ ਦੀ ਉਮੀਦਵਾਰ ਐਮਪੀ ਦੀ ਇਲੈਕਸ਼ਨ ਵਾਸਤੇ ਮੈਡਮ ਨਰਿੰਦਰ ਕੌਰ ਨੂੰ ਭਰਵਾਂ ਹੁੰਗਾਰਾ ਦਿਓ ਔਰ ਇਹਨਾਂ ਦੀ ਜਿੱਤ ਨਿਸ਼ਚਿਤ ਕਰੋ। ਸਾਰੀ ਵਕੀਲ ਬਰਾਦਰੀ ਨੂੰ ਮੈਂ, ਸਾਰੇ ਐਡਵੋਕੇਟਸ ਨੂੰ ਵੀ ਮੈਂ ਬੇਨਤੀ ਕਰਾਂਗਾ, ਕਿਉਂਕਿ ਇਹ ਸਾਡੀ ਕਲਾਸ ਨੂੰ ਬਿਲੋਂਗ ਕਰਦੇ ਨੇ, ਪੜ੍ਹੇ ਲਿਖੇ ਨੇ ਔਰ ਇਹਨਾਂ ਨੂੰ ਹਰ ਤਰ੍ਹਾਂ ਦੇ ਨਾਲ ਸਹਿਯੋਗ ਦਿੱਤਾ ਜਾਵੇ ਔਰ ਅਸੀਂ ਜਿੱਥੇ ਵੀ ਸਾਡੀ ਲੋੜ ਪਏਗੀ, ਅਸੀਂ ਹਰ ਤਰ੍ਹਾਂ ਨਾਲ ਇਹਨਾਂ ਦੀ ਇਮਦਾਦ ਕਰਨ ਨੂੰ ਤਿਆਰ ਹੈਗੇ ਹਾਂ।
ਕਰੀ ਜਾਵਾਂਗੇ ਜਿਵੇਂ ਹੀਰੋ ਦੀ ਨਹੀਂ ਹੁੰਦੀ ਫਿਲਮ ਵਿੱਚ।
ਮੇਰਾ ਨਾਮ ਐਡਵੋਕੇਟ ਸਰਬਜੀਤ ਸਿੰਘ ਭਾਟੀਆ ਹੈ। ਮੈਂ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਵਿੱਚ 8 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਹਾਂ ਅਤੇ ਮੈਂ ਮੈਡਮ ਨੂੰ ਕਾਫੀ ਸਮੇਂ ਤੋਂ ਜਾਣਦਾ ਹਾਂ ਅਤੇ ਮੈਡਮ ਬਹੁਤ ਹੀ ਅੱਛੇ ਸੁਭਾਅ ਦੇ ਹਨ, ਗਰੀਬਾਂ ਦੀ ਮਦਦ ਕਰਨ ਵਾਲੇ ਹਨ ਅਤੇ ਲੋੜਵੰਦਾਂ ਦੀ ਮਦਦ ਕਰਨ ਵਾਲੇ ਹਨ। ਇਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਅੰਮ੍ਰਿਤਸਰ ਸ਼ਹਿਰ ਦੀ ਨੁਹਾਰ ਬਦਲ ਸਕਦੇ ਹਨ ਅਤੇ ਹੋਰ ਪਾਰਟੀਆਂ ਨਾਲੋਂ ਇਹਨਾਂ 'ਤੇ ਵਿਸ਼ਵਾਸ ਦਿਖਾਉਣਾ ਵਧੀਆ ਰਹੇਗਾ।
ਅੰਮ੍ਰਿਤਸਰ ਬਤੌਰ ਕਚਹਿਰੀ ਮੈਂ ਪ੍ਰੈਕਟਿਸ ਕਰ ਰਿਹਾ ਹਾਂ। ਸਾਡੇ ਮਾਨਯੋਗ ਆਪਣਾ ਨਰਿੰਦਰ ਕੌਰ ਮੈਮ, ਜਿਨ੍ਹਾਂ ਨੇ ਆਪਣਾ ਐਮਪੀ ਦੀ ਪੋਸਟ ਵਾਸਤੇ ਆਮ ਜਨਤਾ ਪਾਰਟੀ ਵੱਲੋਂ ਉਮੀਦਵਾਰ ਖੜੇ ਹੋਏ ਨੇ, ਅਸੀਂ ਸਾਰੇ ਵਕੀਲ ਸਾਹਿਬਾਨ ਇਹਨਾਂ ਦੇ ਨਾਲ ਹਾਂ। ਆਪਾਂ ਇਹਨਾਂ ਨੂੰ ਹੌਂਸਲਾ ਅਫਜ਼ਾਈ ਕਰ ਰਹੇ ਹਾਂ। ਆਪਾਂ ਤੁਹਾਡੇ ਨਾਲ ਹਾਂ, ਤੁਸੀਂ ਅੱਗੇ ਵਧੋ, ਤਾਂ ਆਪਾਂ ਹੁਣ ਜਿੱਤ ਕੇ ਹੀ ਵਾਪਸ ਆਵਾਂਗੇ। ਤੇ ਸਾਰੇ ਵਕੀਲ ਸਾਹਿਬਾਨ ਦੇ ਵਿੱਚ ਮੈਡਮ ਦਾ ਪਹਿਲਾਂ ਵੀ ਬਹੁਤ ਵਧੀਆ ਨੇਚਰ ਹੈ। ਇਹ ਆਪਣੇ ਇਸ ਟਾਈਮ ਐਗਜ਼ੈਕਟਿਵ ਮੈਂਬਰ ਵੀ ਚੁਣੇ ਗਏ ਨੇ ਤੇ ਕਾਫੀ ਇੱਥੇ ਵਕੀਲ ਇਹਨਾਂ ਨੂੰ ਅੱਛਾ ਸਮਝਦੇ ਨੇ, ਪਸੰਦ ਵੀ ਕਰਦੇ ਨੇ। ਇਸ ਕਰਕੇ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਮੈਡਮ ਨੂੰ ਆਪਾਂ ਹੁਣ ਜਿਸ ਮੈਦਾਨ 'ਚ ਉਤਾਰਿਆ ਵਾ, ਆਪਾਂ ਜਿੱਤ ਕੇ ਹੀ ਵਾਪਸ ਆਵਾਂਗੇ।
Basically, my name is Shri Narendra Kumar Shata, Advocate, Amritsar Bar Association, as well as I am member of Punjab and Haryana High Court, as well as member of Punjab, as well as a member of Bar Council of India, and yet I am intended for further. Now, whatsoever there I am practicing over here in the Amritsar, being my head office.
ਜਿਹੜੀਆਂ ਇਲੈਕਸ਼ਨਸ ਆ ਰਹੀਆਂ।
ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
Basically, regarding the election of 1st June, regarding the election of 1st June 2024, these are contesting candidates for the member parliament, meaning thereby MP. These are the election for the India level, meaning thereby the biggest one panchayat, you can say, the biggest one public office bearing, those are member parliament. They are supposed to be elected for the post of member parliament India. And what I am saying, for this very election, which is going to be conducted on the 1st June 2024, and its counting shall take place on the 4 June 2024, and our honorable, the respected, the extreme experienced advocate, Madam Narinder Kaur ji, who is sitting on my side, she is contesting. Basically, why she is contesting? She has been requested from the public of the Amritsar. Whatsoever I have come to know, even from my some of the very good lawyers and lawyers and other dignitaries, she has been made by and supported by the public to contest for the member parliament. That's why she has been selected by the Aam Janta Party, that is AJP, whose president, the chairman, the founder is Mr. Honorable Hari Bhai Patel, who has selected with consultation of constituency public for the welfare of the Amritsar constituency, Madam Narinder Kaur ji, who is already senior advocate, very intelligent, very prominent. Moreover, what is biggest thing, that is she is a social worker beside her advocacy ship. And we are up to the extent of our extreme standing being lawyer in support of Madam Narinder Kaur ji for the member parliament. The constituency is Amritsar, Shri Amritsar, the holy Amritsar.
ਆਪਣਾ ਨਾਮ ਡੈਜ਼ੀਗੇਸ਼ਨ ਦੱਸ ਕੇ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਨਰਿੰਦਰ ਕੌਰ ਮੈਡਮ ਜੀ ਦਾ?
ਮੈਂ ਐਡਵੋਕੇਟ ਦਵਿੰਦਰ, ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਤੋਂ। ਮੈਂ ਮੈਡਮ ਨਰਿੰਦਰ ਕੌਰ ਜੀ ਨੂੰ ਬਹੁਤ ਪੁਰਾਣੇ ਸਮੇਂ ਤੋਂ ਜਾਣਦਾ ਚੰਗੀ ਤਰ੍ਹਾਂ। ਇਹ ਬਹੁਤ ਜ਼ਿਆਦਾ ਸੋਸ਼ਲ ਲਾਈਫ ਇਹਨਾਂ ਦੀ, ਸੋਸ਼ਲ ਵਰਕਿੰਗ ਬਹੁਤ ਜ਼ਿਆਦਾ ਇਹਨਾਂ ਦਾ ਵਧੀਆ ਰਿਹਾ ਅਤੇ ਅੱਜ ਇਹ ਆਉਣ ਵਾਲੀ ਹੈ ਮੈਂਬਰ ਆਫ ਪਾਰਲੀਮੈਂਟ the seat 'ਤੇ ਕੰਟੈਸਟ ਕਰ ਰਹੇ ਆ ਅਤੇ ਮੈਂ ਅਤੇ ਮੇਰਾ ਸਾਰੀ ਜਿੰਨੀ ਵਕੀਲ ਭਾਈਚਾਰਾ ਔਰ ਸਾਰੇ ਪਰਿਵਾਰ ਇਹਨਾਂ ਨੂੰ ਫੁੱਲ ਸਪੋਰਟ ਆ ਔਰ ਆਉਣ ਵਾਲੇ ਟਾਈਮ 'ਚ ਵਾਹਿਗੁਰੂ ਕਰੇ ਕਿ ਇਹਨਾਂ ਦੇ ਵਧੀਆ ਜਿੱਤਣ ਅਤੇ ਇਸ ਇਲਾਕੇ ਦਾ, ਸਾਡੇ ਸਾਰੇ ਸ਼ਹਿਰ ਦਾ ਵਿਕਾਸ ਵਧੀਆ ਤਰੀਕੇ ਨਾਲ ਕਰਨ। ਮੈਂ ਇਹਨਾਂ ਨੂੰ ਬੈਸਟ ਵਿਸ਼ਿਸ ਔਰ ਫੁੱਲ ਸਪੋਰਟ ਕਰਦਾ ਹਾਂ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ?
ਸ਼ਹਿਰ ਵਾਸੀਆਂ ਨੂੰ ਵੀ ਮੇਰਾ ਇਹੀ ਨਿਵੇਦਨ ਹੈ ਜੀ, ਨਵੇਂ ਵਰਕਰਸ ਨੂੰ ਪਹਿਲ ਦਿਆ ਕਰੋ। ਜਿਹੜਾ ਕੋਈ ਹਿੰਮਤ ਕਰਕੇ ਕਿਸੇ ਅੱਗੇ ਆਉਣ ਦੀ ਕੋਸ਼ਿਸ਼ ਕਰਦਾ ਅਤੇ ਪੁਰਾਣਿਆਂ ਦਾ ਟਰੈਂਡ ਥੋੜ੍ਹਾ ਚੇਂਜ ਹੋਵੇ ਅਤੇ ਹੋ ਸਕਦਾ ਕਿ ਇਹਦੇ ਨਾਲ ਹੀ ਬਦਲਾਅ ਹੋ ਜਾਵੇ।
ਹਾਂਜੀ। ਹਾਂਜੀ। ਸਤਿ ਸ੍ਰੀ ਅਕਾਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੀ ਕਚਹਿਰੀ ਵਿੱਚ ਆਪਣੇ ਵਕੀਲ ਭਾਈਆਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਮਿਲੀ ਹਾਂ। ਉਹਨਾਂ ਨੇ ਮੈਨੂੰ ਜਿੱਤ ਦਾ ਹੁੰਗਾਰਾ ਦਿੱਤਾ ਹੈ। ਉਹਨਾਂ ਨੇ ਬੜੀ ਖੁਸ਼ੀ ਨਾਲ ਕਿਹਾ ਹੈ, ਮੈਨੂੰ ਹਿੰਮਤ ਵਧਾਈ ਹੈ ਕਿ ਮੈਡਮ ਤੁਸੀਂ ਆਏ ਹੋ, ਤੁਸੀਂ ਇਲੈਕਸ਼ਨਾਂ ਵਿੱਚ ਖੜ੍ਹੇ ਹੋਏ ਹੋ ਅਤੇ ਅਸੀਂ ਤੁਹਾਨੂੰ ਜਿਤਾਵਾਂਗੇ, ਵੱਧ ਤੋਂ ਵੱਧ ਵੋਟ ਪਾਵਾਂਗੇ ਅਤੇ ਤੁਹਾਨੂੰ ਜਿਤਾਵਾਂਗੇ। ਬਾਕੀ ਜੋ ਜੋ ਵੀ ਕਿਸੇ ਦੀਆਂ ਪ੍ਰੋਬਲਮਸ ਨੇ, ਮੈਂ ਵਕੀਲਾਂ ਨੂੰ ਮਿਲੀ ਹਾਂ, ਗੱਲਬਾਤ ਕੀਤੀ ਹੈ ਅਤੇ ਮੈंने ਇਹ ਵੀ ਦੇਖਿਆ ਹੈ ਕਿ ਜਿਹੜੀਆਂ ਇੱਕ ਪ੍ਰੋਜੈਕਟ ਲਿਆਇਆ ਗਿਆ ਸੀ ਯੈਲੋ ਬੱਸ ਦਾ, ਉਹ ਬੱਸਾਂ ਅੱਜ ਕੱਲ੍ਹ ਤੁਸੀਂ ਵੇਖਦੇ ਪਏ ਹੋ ਕਬਾੜ ਵਿੱਚ ਰੱਖੀਆਂ ਪਈਆਂ। ਉਹਦੇ ਬਾਰੇ ਕੁਛ ਵੀ ਕਿਸੇ ਨੂੰ ਨਹੀਂ ਪਤਾ ਵੀ ਯੈਲੋ ਬੱਸਾਂ ਕਿੱਥੇ ਗਈਆਂ। ਉਹ ਸਿਰਫ ਕਬਾੜ ਬਣ ਕੇ ਰਹਿ ਗਿਆ ਹੈ। ਆਉਣ ਵਾਲੀ ਪਬਲਿਕ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਗਰੀਬ ਲੋਕ ਨੇ ਜਿਹੜੇ, ਉਹ ਧੱਕੇ ਖਾਂਦੇ ਪਏ ਨੇ ਆਟੋਆਂ 'ਤੇ, ਆਟੋਆਂ 'ਤੇ ਆ ਰਹੇ ਨੇ, ਜਾ ਰਹੇ ਨੇ। ਜਿਹੜੀਆਂ ਬੱਸਾਂ ਸ਼ੁਰੂਆਤ ਕੀਤੀਆਂ ਗਈਆਂ ਸਨ, ਅੱਜ ਉਹ ਬੱਸਾਂ ਕਿੱਥੇ ਨੇ? ਅਗਰ ਮੈਂ ਪੂਰੀ ਕੋਸ਼ਿਸ਼ ਕਰਾਂਗੀ, ਅਗਰ ਤੁਸੀਂ ਮੈਨੂੰ ਲੈ ਕੇ ਆਉਂਦੇ ਹੋ ਤਾਂ ਮੈਂ ਪੂਰੀ ਕੋਸ਼ਿਸ਼ ਕਰਾਂਗੀ ਉਹ ਬੱਸਾਂ ਦੀ ਫਿਰ ਤੋਂ ਦੁਬਾਰਾ ਤੋਂ ਸ਼ੁਰੂਆਤ ਕੀਤੀ ਜਾਵੇ ਅਤੇ ਗਰੀਬ ਵਰਗ ਨੂੰ ਘੱਟ ਤੋਂ ਘੱਟ ਟਿਕਟ ਵਿੱਚ ਉਹਨਾਂ ਦਾ ਆਵਾਜਾਈ ਜਿਹੜੀ ਹੈ, ਉਹਨਾਂ ਦੀ ਸਹੂਲਤਾਂ ਨੇ, ਉਹ ਉਹਨਾਂ ਨੂੰ ਵਧੀਆ ਤੋਂ ਵਧੀਆ ਸਹੂਲਤ ਦਿੱਤੀ ਜਾਵੇ। ਬਾਕੀ ਮੈਂ ਆਪਣੇ ਸਾਰੇ ਵਕੀਲ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬੜੀ ਹਿੰਮਤ ਅਤੇ ਮੈਨੂੰ ਹੌਸਲਾ ਦਿੱਤਾ ਹੈ ਅਤੇ ਉਹਨਾਂ ਨੇ ਮੈਨੂੰ ਆਪਣਾ ਪੂਰਾ ਸਾਥ ਨਿਭਾਉਣ ਦੀ ਮੈਨੂੰ ਹਿੰਮਤ ਬਖਸ਼ੀ ਹੈ ਕਿ ਸਾਰੇ ਵਕੀਲ ਭੈਣ ਭਰਾਵਾਂ ਨੇ ਕਿਹਾ ਹੈ ਕਿ ਮੈਡਮ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਹਾਂ। ਇਸ ਦੀ ਮੈਨੂੰ ਬਹੁਤ ਜ਼ਿਆਦਾ ਹੀ ਖੁਸ਼ੀ ਹੈ ਕਿ ਮੇਰੇ ਸਾਰੇ ਮੇਨ ਵਕੀਲ ਭਾਈਚਾਰਾ ਮੇਰੇ ਨਾਲ ਹੈ। ਜਿੱਤ ਦਾ ਪੂਰਾ ਹੁੰਗਾਰਾ ਉਹਨਾਂ ਨੇ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।